ਸੂਬਾ ਸਰਹੰਦ ਵਜ਼ੀਰ ਖਾਂ ਦੁਆਰਾ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਰੂਹ ਕੰਬਾਊ ਤਸੀਹੇ ਦਿੱਤੇ ਗਏ, ਤਾਂ ਇਸ ਤਰ੍ਹਾਂ ਅਹਿਸਾਸ ਹੁੰਦਾ ਹੈ ਕਿ ਜਿਵੇਂ ਸਰਹੰਦ ਦੀਆਂ ਖੂਨੀ ਦੀਵਾਰਾਂ ਦਾ ਭਾਰ ਆਪਣੇ ਸਰੀਰ ਦੇ ਉੱਪਰ ਅਸੀਂ ਸਹਿ ਰਹੇ ਹਾਂ, ਮਹਿਸੂਸ ਕਰ ਰਹੇ ਹਾਂ। ਕਿੰਨਾ ਜ਼ਿਆਦਾ ਰੂਹ ਕੰਬਾਊ ਉਹ ਘਟਨਾ ਹੋਏਗੀ ਜਦੋਂ ਛੋਟੇ ਬੱਚਿਆਂ ਨੂੰ ਜਿੰਦਾ ਦੀਵਾਰਾਂ ਦੇ ਵਿੱਚ ਚਿਣਾਉਣ ਦਾ ਹੁਕਮ ਜਾਰੀ ਕਰ ਦਿੱਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਛੋਟੇ ਸਾਹਿਬਜ਼ਾਦਿਆਂ ਨੂੰ ਕਿਸ ਤਰ੍ਹਾਂ ਤਸੀਹੇ ਦਿੱਤੇ ਗਏ। ਜਦੋਂ ਪੋਹ ਦਾ ਮਹੀਨਾ ਆਉਂਦਾ ਹੈ ਤਾਂ ਮਨ ਅਜੀਬੋ ਗਰੀਬ ਤਰ੍ਹਾਂ ਦੇ ਉਦਾਸੀਨਤਾ ਵਿੱਚ ਗਵਾਚ ਜਾਂਦਾ ਹੈ। ਅਹਿਸਾਸ ਹੁੰਦਾ ਹੈ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਕਿਵੇਂ ਜਿੰਦਾ ਦੀਵਾਰਾਂ ਦੇ ਵਿੱਚ ਚਿਣਾ ਦਿੱਤਾ ਗਿਆ ਹੋਏਗਾ। ਜਦੋਂ ਅਸੀਂ ਇਹ ਕਲਪਨਾ ਕਰਦੇ ਹਾਂ ਤਾਂ ਰੂਹ ਨੂੰ ਇੱਕ ਕੰਬਣੀ ਛਿੜ ਜਾਂਦੀ ਹੈ ਕਿ ਉਹਨਾਂ ਬੱਚਿਆਂ ਦੇ ਉੱਪਰ ਕੀ ਬੀਤੀ ਹੋਏਗੀ, ਮਾਤਾ ਗੁਜਰੀ ਦੇ ਉੱਪਰ ਕੀ ਬੀਤੀ ਹੋਏਗੀ, ਜਦੋਂ ਉਸ ਨੂੰ ਪਤਾ ਲੱਗਿਆ ਹੋਏਗਾ ਕਿ ਉਸ ਦੇ ਦੋਨੋਂ ਪੋਤੇ ਸ਼ਹੀਦ ਕਰ ਦਿੱਤੇ ਗਏ ਹਨ। ਕੱਲੀ ਸ਼ਹੀਦੀ ਤੇ ਹੀ ਗੱਲ ਜਿਹੜੀ ਹੈ ਨਹੀਂ ਮੁੱਕਦੀ। ਸ਼ਹੀਦੀ ਤੋਂ ਪਹਿਲਾਂ ਜਿਹੜੇ ਹਾਲਾਤ ਹੈਗੇ ਹੈ, ਜੇਕਰ ਅਸੀਂ ਉਹਨਾਂ ਨੂੰ ਵੇਖੀਏ ਤਾਂ ਬਹੁਤ ਜ਼ਿਆਦਾ ਦਰਦਮਈ ਹਾਲਾਤਾਂ ਦੇ ਵਿੱਚੋਂ ਸਾਹਿਬਜ਼ਾਦਿਆਂ ਨੂੰ ਗੁਜ਼ਾਰਿਆ ਗਿਆ। 9 ਪੋਹ ਨੂੰ ਥਾਣਾ ਮੋਰਿੰਡਾ ਦੇ ਵਿੱਚ ਗ੍ਰਿਫਤਾਰ ਕਰਕੇ ਸਹੇੜੀ ਪਿੰਡ ਤੋਂ ਸਾਹਿਬਜ਼ਾਦਿਆਂ ਨੂੰ ਲਿਜਾਇਆ ਗਿਆ। ਸਭ ਤੋਂ ਪਹਿਲਾਂ ਤਾਂ ਉੱਥੋਂ ਦੇ ਜੋ ਲੋਕਲ ਹਾਕਮ ਸੀ, ਉਸ ਨੇ ਪੂਰਾ ਜ਼ੋਰ ਲਗਾਇਆ ਕਿ ਸਾਹਿਬਜ਼ਾਦਿਆਂ ਨੂੰ ਇਸਲਾਮ ਦੇ ਵਿੱਚ ਲਿਆਂਦਾ ਜਾਏ, ਤਾਂ ਕਿ ਜੇਕਰ ਸਾਹਿਬਜ਼ਾਦੇ ਇਸਲਾਮ ਦੇ ਵਿੱਚ ਆ ਜਾਂਦੇ ਹਨ ਤਾਂ ਇਨਾਮ ਉਸ ਮੋਰਿੰਡੇ ਦੇ ਫੌਜਦਾਰ ਨੂੰ ਮਿਲੇਗਾ। ਪਰ ਸਾਹਿਬਜ਼ਾਦਿਆਂ ਨੇ ਬਿਲਕੁਲ ਵੀ ਜਿਹੜਾ ਹੈਗਾ ਇਸਲਾਮ ਦੇ ਵਿੱਚ ਆਉਣ ਤੋਂ ਮਨ੍ਹਾ ਕਰ ਦਿੱਤਾ। ਹੁਣ ਇਹਦੇ ਲਈ ਸ਼ੁਰੂ ਹੁੰਦਾ ਹੈ ਟੌਰਚਰ ਦਾ ਦੌਰ। ਬੱਚਿਆਂ ਨੂੰ ਇੰਨਾ ਜ਼ਿਆਦਾ ਤੰਗ ਕੀਤਾ ਗਿਆ ਕਿ ਜਿਸ ਦੀ ਮਿਸਾਲ ਕਿਤੇ ਵੀ ਤੁਹਾਨੂੰ ਨਹੀਂ ਮਿਲੇਗੀ। ਸਭ ਤੋਂ ਪਹਿਲਾਂ ਜਦੋਂ ਸਹੇੜੀ ਪਿੰਡ ਤੋਂ ਗ੍ਰਿਫਤਾਰ ਕੀਤਾ ਗਿਆ, ਉਹਨਾਂ ਦੋਨੋਂ ਸਾਹਿਬਜ਼ਾਦਿਆਂ ਨੂੰ ਬੋਰਿਆਂ ਦੇ ਵਿੱਚ ਪਾਇਆ ਗਿਆ। ਮਾਤਾ ਗੁਜਰੀ ਜੀ ਨੂੰ ਬੋਰੀ ਦੇ ਵਿੱਚ ਪਾਇਆ ਗਿਆ।
ਤੇ ਥਾਣੇ ਤੱਕ ਲੈ ਕੇ ਗਏ। ਥਾਣੇ ਦੇ ਵਿੱਚ 9 ਪੋਹ ਦੀ ਰਾਤ ਮੋਰਿੰਡਾ ਥਾਣੇ ਦੇ ਵਿੱਚ ਹੀ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਰੱਖਿਆ ਗਿਆ। ਠੰਡ ਦੇ ਵਿੱਚ ਬੱਚਿਆਂ ਨੂੰ ਤੇ ਮਾਤਾ ਜੀ ਨੂੰ ਕੋਈ ਕੱਪੜਾ ਜਿਹੜਾ ਹੈਗਾ ਨਹੀਂ ਦਿੱਤਾ ਗਿਆ। ਉਹਨਾਂ ਨੂੰ ਖਾਣ ਦੇ ਲਈ ਵੀ ਕੁਝ ਨਹੀਂ ਦਿੱਤਾ ਗਿਆ। ਬੱਚੇ ਸਾਰੀ ਰਾਤ ਭੁੱਖ ਦੇ ਨਾਲ ਵਿਲਕਦੇ ਰਹੇ। ਉੱਪਰੋਂ ਠੰਡ, ਕੱਪੜਾ ਕੋਈ ਹੈ ਨਹੀਂ, ਸਿਰਫ ਓਨੇ ਹੀ ਕੱਪੜੇ ਜਿਹੜੇ ਤਨ ਦੇ ਉੱਤੇ ਪਹਿਨੇ ਹੋਏ ਹਨ। ਅੱਜ ਤੋਂ 320 ਸਾਲ ਪਹਿਲਾਂ ਜੇਕਰ ਅਸੀਂ ਹਾਲਾਤ ਦੇਖਾਂਗੇ ਤਾਂ ਇਸ ਪੋਹ ਦੇ ਮਹੀਨੇ ਵਿੱਚ ਠੰਡ ਸਿਖਰ ਤੇ ਹੁੰਦੀ ਸੀਗੀ। ਸਾਰੀ ਰਾਤ ਬੱਚੇ ਕਾਲ ਕੋਠੜੀ ਦੇ ਵਿੱਚ ਆਪਣੀ ਦਾਦੀ ਦੇ ਕੋਲ ਬੈਠੇ ਰਹੇ, ਭੁੰਜੇ ਫਰਸ਼ ਦੇ ਉੱਪਰ। ਠੰਡ ਲੱਗ ਰਹੀ ਹੈ, ਪਰ ਕਰ ਕੁਛ ਵੀ ਨਹੀਂ ਸਕਦੇ, ਕਿਉਂਕਿ ਹਾਲਾਤ ਹੀ ਇੰਨੇ ਮਾੜੇ ਜਿਹੜੇ ਹੈਗੇ ਆ ਬਣਾ ਦਿੱਤੇ ਗਏ। ਉਸ ਤੋਂ ਬਾਅਦ ਇਹੋ ਖਬਰ ਜਦੋਂ ਸੂਬਾ ਸਰਹੰਦ ਕੋਲੇ ਪਹੁੰਚੀ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਦੋਨੋਂ ਛੋਟੇ ਸਾਹਿਬਜ਼ਾਦੇ ਅਤੇ ਉਹਨਾਂ ਦੀ ਮਾਤਾ ਜੀ ਗ੍ਰਿਫਤਾਰ ਕਰ ਲਏ ਗਏ ਹਨ, ਤਾਂ ਉਹਨਾਂ ਨੇ ਉੱਥੋਂ ਬੰਦੇ ਭੇਜੇ ਤੇ ਮੋਰਿੰਡੇ ਥਾਣੇ ਦੇ ਵਿੱਚੋਂ ਉਹਨਾਂ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਗੱਡੇ ਤੇ ਬਿਠਾ ਕੇ ਸਰਹੰਦ ਲੈ ਗਏ। ਰਸਤੇ ਦੇ ਵਿੱਚ ਬੱਚਿਆਂ ਨੂੰ ਪਿਆਸ ਲੱਗੀ। ਨਗਾਮਾ ਪਿੰਡ ਦੇ ਕੋਲ ਇੱਕ ਖੂਹ ਸੀਗਾ, ਜਿਹੜਾ ਕਿ ਉਸ ਸਮੇਂ ਚੱਲ ਰਿਹਾ ਸੀ। ਜਦੋਂ ਉੱਥੇ ਸੈਨਿਕ ਪਾਣੀ ਪੀਣ ਲੱਗੇ ਤਾਂ ਬੱਚਿਆਂ ਨੇ ਵੀ ਕਿਹਾ ਕਿ ਸਾਨੂੰ ਵੀ ਪਾਣੀ ਦੀ ਪਿਆਸ ਲੱਗੀ ਹੈ, ਤਾਂ ਉਹਨਾਂ ਨੇ ਪਾਣੀ ਨਹੀਂ ਪਿਲਾਇਆ। ਬੱਚੇ ਉਸੇ ਤਰ੍ਹਾਂ ਪਿਆਸੇ ਹੀ ਜਿਹੜੇ ਹੈਗੇ ਆ ਸਰਹੰਦ ਤੱਕ ਗਏ। ਹੁਣ ਸਰਹੰਦ ਦੇ ਵਿੱਚ ਹਾਲਾਤ ਇਸ ਤੋਂ ਵੀ ਮਾੜੇ ਕਰ ਦਿੱਤੇ ਗਏ। ਠੰਡਾ ਬੁਰਜ ਗਰਮੀ ਦੇ ਵਿੱਚ ਬਹੁਤ ਠੰਡਾ ਹੁੰਦਾ ਸੀ। ਉਹਦਾ ਕਾਰਨ ਇਹ ਸੀ ਕਿ ਸਰਹੰਦ ਦੇ ਕੋਲੇ ਇੱਕ ਨਦੀ ਵਹਿੰਦੀ ਸੀ, ਉਹਦਾ ਨਾਂ ਸੀ ਹੰਸਲਾ ਨਦੀ। ਉਹ ਨਦੀ ਦਾ ਪਾਣੀ ਜਿਹੜਾ ਹੈਗਾ ਇਸ ਬੁਰਜ ਦੇ ਹੇਠ ਦੀ ਲੰਘਾਇਆ ਹੁੰਦਾ ਸੀ, ਕਿਉਂਕਿ ਸਰਹੰਦ ਇੱਕ ਪੁਰਾਣਾ ਬਹੁਤ ਵੱਡਾ ਸ਼ਹਿਰ ਸੀਗਾ, ਜਿਹੜਾ ਕਿ ਰਾਜਿਆਂ ਦੀ ਰਾਜਗਾਹ ਰਿਹਾ ਹੈ, ਸ਼ਰਨਗਾਹ ਰਿਹਾ ਹੈ। ਠੰਡਾ ਬੁਰਜ ਬਣਾਇਆ ਗਿਆ ਕਿ ਗਰਮੀ ਦੇ ਵਿੱਚ ਵੀ ਉੱਥੇ ਠੰਡ ਲੱਗੇ। ਹੁਣ ਉਹ ਪਾਣੀ ਗਰਮੀ ਦੇ ਵਿੱਚ ਵੀ ਵਹਿੰਦਾ ਹੈ ਤੇ ਸਰਦੀ ਦੇ ਵਿੱਚ ਵੀ ਪਾਣੀ ਉੱਥੇ ਹੀ ਉਸੇ ਹੀ ਠੰਡੇ ਬੁਰਜ ਦੇ ਹੇਠਾਂ ਤੋਂ ਵਹਿੰਦਾ ਰਹੇਗਾ, ਜਿਹਦੇ ਕਰਕੇ ਉੱਥੇ ਠੰਡ ਜਿਹੜੀ ਹੈਗੀ ਆ ਆਲੇ ਦੁਆਲੇ ਨਾਲੋਂ ਹੋਰ ਵੀ ਜ਼ਿਆਦਾ। ਹਵਾ ਚੱਲਦੀ ਹੈ, ਠੰਡੀਆਂ ਹਵਾਵਾਂ ਉਸ ਬੁਰਜ ਦੇ ਅੰਦਰੋਂ ਲੰਘਦੀਆਂ ਹਨ।
ਰਾਤ ਹੁੰਦੀ ਹੈ, ਬੱਚਿਆਂ نوں ਫੇਰ ਕੋਈ ਕੱਪੜਾ ਜਿਹੜਾ ਹੈਗਾ ਨਹੀਂ ਦਿੱਤਾ ਗਿਆ। ਬੱਚੇ ਆਪਣੀ ਦਾਦੀ ਦੇ ਕੋਲੇ ਬੈਠੇ ਹਨ। ਸਾਰੀ ਰਾਤ ਕਿਵੇਂ ਲੰਘੀ ਹੋਏਗੀ? ਕਿਵੇਂ ਦਾਦੀ ਉਹਨਾਂ ਬੱਚਿਆਂ ਨੂੰ ਦਿਲਾਸਾ ਦਿੰਦੀ ਹੋਏਗੀ? ਕਿਵੇਂ ਉਹਨਾਂ ਦੇ ਪ੍ਰਸ਼ਨਾਂ ਦਾ ਉੱਤਰ ਦਿੰਦੀ ਹੋਏਗੀ? ਕਲਪਨਾ ਕਰੋ, ਬੱਚੇ ਵਾਰ-ਵਾਰ ਪੁੱਛਦੇ ਹੋਣਗੇ ਕਿ ਉਹਨਾਂ ਦੇ ਪਿਤਾ ਜੀ ਕਿੱਥੇ ਹਨ। ਬੱਚੇ ਵਾਰ-ਵਾਰ ਪੁੱਛਦੇ ਹੋਣਗੇ ਕਿ ਉਹਨਾਂ ਦੇ ਵੱਡੇ ਭਰਾਤਾ ਕਿੱਥੇ ਹਨ, ਉਹਨਾਂ ਦੀਆਂ ਮਾਤਾਵਾਂ ਕਿੱਥੇ ਹਨ। ਪਰ ਮਾਤਾ ਜੀ ਪਾਸ ਕੋਈ ਉੱਤਰ ਨਹੀਂ ਹੋਏਗਾ ਕਿ ਦਾਦੀ ਮਾਂ ਲਾਚਾਰੀ ਦੀ ਹਾਲਤ ਵਿੱਚ ਫੇਰ ਵੀ ਆਪਣੇ ਪੋਤਰਿਆਂ ਨੂੰ ਦਿਲਾਸਾ ਦਿੰਦੀ ਹੋਏਗੀ। ਉਸ ਤੋਂ ਬਾਅਦ ਕਚਹਿਰੀ ਦੇ ਵਿੱਚ ਪੇਸ਼ੀ ਦਾ ਸਮਾਂ ਹੁੰਦਾ ਹੈ। ਬੱਚਿਆਂ ਨੂੰ, ਹਾਲਾਂਕਿ ਉਹਨਾਂ ਦੀ ਉਮਰ ਬਹੁਤ ਛੋਟੀ ਸੀ, 7 ਅਤੇ 9 ਸਾਲ ਦੀ ਉਮਰ ਸੀਗੀ, ਇੰਨੀ ਛੋਟੀ ਉਮਰ ਦੇ ਵਿੱਚ ਬੱਚਿਆਂ ਨੂੰ ਸਮਝਾਇਆ ਗਿਆ, ਦੱਸਿਆ ਗਿਆ ਦਾਦੀ ਮਾਂ ਦੁਆਰਾ ਕਿ ਤੁਹਾਡੇ ਉੱਤੇ ਜ਼ੁਲਮ ਹੋ ਸਕਦੇ ਆ, ਤੁਹਾਨੂੰ ਲਾਲਚ ਦਿੱਤੇ ਜਾ ਸਕਦੇ ਆ, ਪਰ ਤੁਸੀਂ ਕਿਸੇ ਤਰ੍ਹਾਂ ਵੀ ਸੂਬੇ ਦੀ ਅਧੀਨਤਾ ਸਵੀਕਾਰ ਨਹੀਂ ਕਰਨੀ, ਇਸਲਾਮ ਨੂੰ ਸਵੀਕਾਰ ਨਹੀਂ ਕਰਨਾ। ਕਚਹਿਰੀ ਲੱਗ ਜਾਂਦੀ ਹੈ। ਜਦੋਂ ਬੱਚੇ ਕਚਹਿਰੀ ਵਿੱਚ ਜਾਂਦੇ ਹਨ, ਬੱਚਿਆਂ ਨੂੰ ਕਚਹਿਰੀ ਵਿੱਚ ਪੇਸ਼ ਕਰਨ ਸਮੇਂ ਇੱਕ ਤੰਗ ਅਤੇ ਛੋਟੇ ਦਰਵਾਜ਼ੇ ਦਾ ਸਹਾਰਾ ਲਿਆ ਗਿਆ ਤਾਂ ਕਿ ਬੱਚੇ ਆਪਣਾ ਸੀਸ ਝੁਕਾ ਕੇ ਅੰਦਰ ਜਾਣ। ਪਰ ਸਾਹਿਬਜ਼ਾਦੇ ਇਹ ਚੰਗੀ ਤਰ੍ਹਾਂ ਜਾਣਦੇ ਸਨ ਕਿ ਸੀਸ ਝੁਕਾਉਣ ਦਾ ਮਤਲਬ ਕੀ ਹੈ। ਸੋ ਇਸ ਕਰਕੇ ਉਹਨਾਂ ਨੇ ਪਹਿਲਾਂ ਆਪਣੇ ਪੈਰ ਜਿਹੜੇ ਹੈਗੇ ਆ ਅੰਦਰ ਲੰਘਾਏ, ਬਾਅਦ ਵਿੱਚ ਸੀਸ ਜਿਹੜਾ ਹੈਗਾ ਅੰਦਰ ਲੈ ਕੇ ਗਏ, ਜਿਸ ਤੋਂ ਸੂਬਾ ਸਰਹੰਦ ਦੀ ਕਚਹਿਰੀ ਵਿੱਚ ਬੈਠੇ ਹੋਏ ਸਾਰੇ ਹੀ ਅਹਿਲਕਾਰ ਹੈਰਾਨ ਹੋ ਗਏ ਕਿ ਬੱਚਿਆਂ ਨੇ ਇਸ ਤਰ੍ਹਾਂ ਕਰ ਦਿੱਤਾ। ਫਿਰ ਦੂਜੀ ਕੋਸ਼ਿਸ਼ ਹੁੰਦੀ ਹੈ ਕਿ ਤਸੀਹੇ ਬੱਚਿਆਂ ਨੂੰ ਦਿੱਤੇ ਜਾਣ। ਕਿਹਾ ਜਾਂਦਾ ਹੈ, ਦੂਨਾ ਸਿੰਘ ਹੰਡੂਰੀਆ ਦੀ ਲਿਖਤ ਹੈਗੀ ਆ ਗੁਰਸੂਤਨ ਕੀ ਕਥਾ, ਜਿਹੜਾ ਕਿ ਗੁਰੂ ਸਾਹਿਬ ਜੀ ਦਾ ਉਹ ਕੰਟੈਂਪਰੇਰੀ ਸੀਗਾ, ਸਮਕਾਲੀ ਸੀ। ਉਹਦੀ ਕਿਤਾਬ ਜਿਹੜੀ ਹੈ ਕਾਫੀ ਵਧੀਆ ਹੈ, ਕਿਉਂਕਿ ਸਾਹਿਬਜ਼ਾਦਿਆਂ ਦੇ ਨਾਲੋਂ ਨਾਲ ਇਹ ਸਾਰਾ ਕੁਝ ਲਿਖਿਆ ਉਸਨੇ ਆਪਣੀ ਕਿਤਾਬ ਦੇ ਵਿੱਚ। ਉਸਨੇ ਦਰਜ ਕੀਤਾ ਹੈ ਕਿ ਸਾਹਿਬਜ਼ਾਦਿਆਂ ਨੂੰ ਤੂਤ ਦੀਆਂ ਛਟੀਆਂ ਜਿਹੜੀਆਂ ਹੈਗੀਆਂ, ਉਹਨਾਂ ਦੇ ਨਾਲ ਕੁੱਟਿਆ ਗਿਆ। ਉਹਨਾਂ ਦੇ ਸਰੀਰ ਜਿਹੜਾ ਸੀਗਾ ਨੀਲਾ ਹੋ ਰਿਹਾ ਸੀ, ਚਟਾਕ ਪੈ ਰਹੇ ਸਨ ਉੱਪਰ, ਮਤਲਬ ਕਿ ਪੂਰਾ ਡਰਾਉਣ ਦਾ ਯਤਨ ਕੀਤਾ ਗਿਆ, ਮੌਤ ਦਾ ਡਰ ਦਿੱਤਾ ਗਿਆ। ਜਦੋਂ ਅਗਲੇ ਦਿਨ ਫਿਰ ਬੱਚਿਆਂ ਨੂੰ ਪਿੱਪਲ ਦੇ ਨਾਲ ਬੰਨ੍ਹ ਕੇ ਗੁਲੇਲਾਂ ਮਾਰੀਆਂ ਗਈਆਂ। ਹੁਣ ਤੁਸੀਂ ਦੇਖੋ ਕਿ ਬੱਚਿਆਂ ਨੂੰ, ਆਲੇ ਦੁਆਲੇ ਹੋਰ ਬੱਚਿਆਂ ਨੂੰ ਕਹੋ ਕਿ ਤੁਸੀਂ ਇਹਨਾਂ ਦੇ ਗੁਲੇਲਾਂ ਮਾਰੋ, ਕਿਆ ਬੀਤੇਗੀ? ਤੇ ਬਹੁਤ ਹੀ ਜ਼ਿਆਦਾ ਘਿਰਣਾਦਾਇਕ ਇਹ ਦ੍ਰਿਸ਼ ਜਿਹੜਾ ਹੈਗਾ, ਜਿਹਨੂੰ ਕਿ ਦੇਖਿਆ ਵੀ ਨਹੀਂ ਜਾ ਸਕਦਾ, ਉਸ ਸਮੇਂ ਸੂਬੇ ਸਰਹੰਦ ਦੁਆਰਾ ਬਣਾਇਆ ਗਿਆ। ਇਹਨਾਂ ਤੋਂ ਇਲਾਵਾ ਬੱਚਿਆਂ ਨੂੰ ਖੂਹ ਦੇ ਵਿੱਚ ਵੀ ਲਮਕਾਇਆ ਗਿਆ ਤਾਂ ਕਿ ਉਹ ਡਰ ਜਾਣ, ਮੌਤ ਤੋਂ ਡਰ ਜਾਣ, ਪਰ ਬੱਚੇ ਮੌਤ ਤੋਂ ਨਹੀਂ ਡਰੇ ਤੇ ਸੂਬਾ ਸਰਹੰਦ ਥੱਕ ਹਾਰ ਗਿਆ।
ਅਖੀਰ ਕਾਜ਼ੀ ਨੂੰ ਬੁਲਾਇਆ ਜਾਂਦਾ ਹੈ, ਉਸ ਨੂੰ ਕਿਹਾ ਜਾਂਦਾ ਹੈ ਕਿ ਬੱਚਿਆਂ ਨੂੰ ਮੌਤ ਦਾ ਫਤਵਾ ਜਾਰੀ ਕੀਤਾ ਜਾਏ। ਕਾਜ਼ੀ ਦੁਆਰਾ ਮੌਤ ਦੀ ਸਜ਼ਾ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਕਿ ਇਸਲਾਮ ਇਸ ਦੀ ਇਜਾਜ਼ਤ ਨਹੀਂ ਦਿੰਦਾ। ਹੁਣ ਇਸ ਤੋਂ ਅੱਗੇ ਕੀ ਹੋਇਆ, ਇਹ ਅਸੀਂ ਕੱਲ੍ਹ ਵਾਲੇ ਵੀਡੀਓ ਦੇ ਵਿੱਚ ਆਪ ਜੀ ਨੂੰ ਦੱਸਾਂਗੇ। ਸਾਡੇ ਚੈਨਲ ਦੇ ਨਾਲ ਜੁੜੇ ਰਹਿਓ। ਅੱਜ ਦਾ ਵੀਡੀਓ ਇੱਥੇ ਹੀ ਸਮਾਪਤ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।